ਕੀ ਭਾਰਤ ਸਰਕਾਰ ਨੇ ਕੁਝ ਅਹਿਮ ਕਦਮ ਚੁੱਕੇ ਹਨ ਕਿ ਨੀਮਿਸ਼ਾ ਪ੍ਰਿਆ ਦੀ ਜਾਨ ਬਚਾਈ ਜਾਵੇ? ਇੱਕ ਪਾਸੇ ਪੂਰਾ ਭਾਰਤ ਦੁਆਵਾਂ ਕਰ ਰਿਹਾ ਹੈ, ਜਿੱਥੇ ਜਿੱਥੇ ਵੀ ਭਾਰਤ ਦੇ ਲੋਕ ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਵਸਦੇ ਹਨ, ਉਹ ਕਹਿੰਦੇ ਨੇ ਕਿ ਨੀਮਿਸ਼ਾ ਪ੍ਰਿਆ ਦੀ ਜਾਨ ਬਚ ਜਾਵੇ। ਇਸ ਕਰਕੇ ਬਲੱਡ ਮਨੀ ਦੇਣ ਦੇ ਲਈ ਸਾਢੇ ਅੱਠ ਕਰੋੜ ਰੁਪਏ ਇਕੱਠਾ ਕੀਤਾ ਗਿਆ ਤਾਂ ਕਿ ਨੀਮਿਸ਼ਾ ਪ੍ਰਿਆ ਦੀ ਜਾਨ ਬਚ ਸਕੇ। ਲੇਕਿਨ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਮ੍ਰਿਤਕ ਦੇ ਪਰਿਵਾਰ, ਯਾਨੀ ਕਿ ਮ੍ਰਿਤਕ ਦੇ ਭਰਾ ਵੱਲੋਂ ਕੀਤੀ ਗਈ ਹੈ, ਉਹ ਕਾਫੀ ਡਰਾਵਣੀ ਹੈ। It means ਕਿ ਬਲੱਡ ਮਨੀ ਉਹ ਲੈਣ ਲਈ ਮਨਜ਼ੂਰ ਨਹੀਂ। ਹਾਲਾਂਕਿ ਭਾਰਤ ਦੇ ਧਰਮ ਗੁਰੂ ਅਤੇ ਯਮਨ ਦੇ ਧਰਮ ਗੁਰੂ ਅਤੇ ਦੂਸਰੇ ਪਾਸੇ ਯਮਨ ਦੀ ਸੁਪਰੀਮ ਕੋਰਟ ਵੱਲੋਂ ਮੁਲਾਕਾਤ, ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਯਮਨ ਦਾ ਧਰਮ ਗੁਰੂ, ਭਾਰਤ ਦਾ ਧਰਮ ਗੁਰੂ, ਨੀਮਿਸ਼ਾ ਪ੍ਰਿਆ ਦਾ ਭਰਾ ਅਤੇ ਮ੍ਰਿਤਕ ਤਲਾਲ ਅਬਦੋ ਮਹਿੰਦੀ ਦਾ ਭਰਾ ਵੀ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਇਆ। ਮੀਟਿੰਗ ਤੋਂ ਬਾਅਦ ਫਾਂਸੀ ਜਿਹੜੀ ਹੈ ਸੋਲਾਂ ਜੁਲਾਈ ਨੂੰ ਭਾਰਤ ਦੇ ਸਮੇਂ ਤੇ ਸਾਢੇ ਦਸ ਵਜੇ ਹੋਣੀ ਸੀ, ਉਸ ਨੂੰ ਮੁਲਤਵੀ ਕਰ ਦਿੱਤਾ ਗਿਆ, ਉਸ ਨੂੰ ਟਾਲ ਦਿੱਤਾ ਗਿਆ। ਇਧਰ ਨੀਮਿਸ਼ਾ ਪ੍ਰਿਆ ਦੇ ਪਤੀ ਟੌਮੀ ਥਾਮਸ ਨੇ ਭਾਰਤ ਦੇ ਲੋਕਾਂ ਦਾ ਧੰਨਵਾਦ ਕੀਤਾ, ਭਈ ਜਿਹੜਾ ਤਲਾਲ ਅਬਦ ਤਲਾਲ ਅਬਦੋ ਮਹਿੰਦੀ ਹੈ, ਉਸ ਦੇ ਪਰਿਵਾਰ ਵੱਲੋਂ ਬਲੱਡ ਮਨੀ ਲੈਣ ਦੀ ਜਿਹੜੀ ਹੈ ਉਹ ਗੱਲ ਮੰਨ ਲਈ ਹੈ, ਯਾਨੀ ਕਿ ਉਹ ਸਹਿਮਤ ਹੋ ਗਏ ਨੇ ਕਿ ਅਸੀਂ ਸਾਢੇ ਅੱਠ ਕਰੋੜ ਰੁਪਏ ਬਲੱਡ ਮਨੀ ਲੈ ਲਵਾਂਗੇ ਅਤੇ ਨੀਮਿਸ਼ਾ ਪ੍ਰਿਆ ਦੀ ਜਾਨ ਨੂੰ ਜਿਹੜਾ ਹੈ ਬਖਸ਼ ਦਿੱਤਾ ਜਾਵੇਗਾ। ਜਿਵੇਂ ਹੀ ਟੌਮੀ ਥਾਮਸ ਦਾ ਇਹ ਬਿਆਨ ਆਇਆ, ਦੂਸਰੇ ਪਾਸੇ ਯਮਨ ਦੇ ਵਿੱਚੋਂ ਬਿਆਨ ਆਉਂਦਾ ਹੈ ਮ੍ਰਿਤਕ ਦੇ ਭਰਾ। ਸਾਰਿਆਂ ਨੂੰ ਪਤਾ ਹੈ ਕਿ ਨੀਮਿਸ਼ਾ ਪ੍ਰਿਆ ਦੇ ਨਾਲ ਉਹ ਕੀ ਕਰਦਾ ਸੀ। ਇਹ ਖੁਦ ਨੀਮਿਸ਼ਾ ਪ੍ਰਿਆ ਦੇ ਪਰਿਵਾਰ ਦੀ ਅਤੇ ਨੀਮਿਸ਼ਾ ਪ੍ਰਿਆ ਦੀ ਜਿਹੜੀ ਜ਼ੁਬਾਨੀ ਹੈ ਵੀ ਤਲਾਲ ਅਬਦੋ ਮਹਿੰਦੀ ਨੇ ਪਾਰਟਨਰਸ਼ਿਪ ਤੇ ਡਿਸਪੈਂਸਰੀ ਖੋਲ੍ਹੀ ਨਰਸ ਨੀਮਿਸ਼ਾ ਪ੍ਰਿਆ ਦੇ ਨਾਲ, ਜਿਹੜੀ ਮੂਲ ਨਿਵਾਸੀ ਕੇਰਲਾ ਦੀ ਹੈ, ਇੰਡੀਆ ਦੀ ਹੈ। ਬਾਅਦ ਵਿੱਚ ਆਪਸ ਵਿੱਚ ਇਹਨਾਂ ਦਾ ਲੜਾਈ ਝਗੜਾ ਹੋ ਗਿਆ ਪੈਸੇ ਨੂੰ ਲੈ ਕੇ। ਦੂਸਰੇ ਪਾਸੇ ਨੀਮਿਸ਼ਾ ਪ੍ਰਿਆ ਵੱਲੋਂ ਇਹ ਵੀ ਇਲਜ਼ਾਮ ਲਗਾਇਆ ਗਿਆ ਕਿ ਉਹ ਮੇਰੇ ਨਾਲ ਮੇਰੇ ਨਾਲ ਜਿਨਸੀ ਸ਼ੋਸ਼ਣ ਕਰਦਾ ਸੀ, ਮੈਨੂੰ ਧਮਕਾਉਂਦਾ ਸੀ, ਮੈਨੂੰ ਡਰਾਉਂਦਾ ਸੀ, ਉਸ ਨੇ ਮੇਰੇ ਕਾਗਜ਼ਾਤ, ਮੇਰੇ ਡਾਕੂਮੈਂਟ ਜ਼ਬਤ ਕਰ ਲਏ, ਮੇਰਾ ਪਾਸਪੋਰਟ ਜ਼ਬਤ ਕਰ ਲਿਆ, ਇਸ ਕਰਕੇ ਉਸ ਨੂੰ ਮੈਂ ਨਸ਼ੇ ਦਾ ਟੀਕਾ ਲਗਾ ਦਿੱਤਾ।
ਤੇ ਤਾਂ ਕਿ ਉਹ ਡਾਕੂਮੈਂਟ ਵਾਪਸ ਲਏ ਜਾਣ, ਉਹ ਪਾਸਪੋਰਟ ਵਾਪਸ ਲਿਆ ਜਾਵੇ, ਤਾਂ ਕਿ ਮੈਂ ਆਪਣੇ ਦੇਸ਼ ਚਲੀ ਜਾਵਾਂ ਜਿੱਥੇ ਉਸਦਾ ਬੱਚਾ, ਇੱਕ ਲੜਕੀ ਅਤੇ ਉਸਦਾ ਹਸਬੰਡ ਰਹਿੰਦਾ ਹੈ। ਲੇਕਿਨ ਓਵਰਡੋਜ਼ ਇੰਨੀ ਕੁ ਹੋ ਗਈ ਕਿ ਤਲਾਲ ਅਬਦੀ ਮਹਿੰਦੀ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਬਾਅਦ ਵਿੱਚ ਨੀਮਿਸ਼ਾ ਪ੍ਰਿਆ ਉਸ ਦੀ ਲਾਸ਼ ਦੇ ਟੁਕੜੇ ਕਰਕੇ ਪਾਣੀ ਦੀ ਟੈਂਕੀ ਦੇ ਵਿੱਚ ਪਾ ਦਿੰਦੀ ਹੈ। ਇਹ ਮਾਮਲਾ ਹੈ ਦੋ ਹਜ਼ਾਰ ਸਤਾਰਾਂ ਦਾ। ਉਸ ਤੋਂ ਬਾਅਦ ਯਮਨ ਦੀ ਪੁਲਿਸ ਵੱਲੋਂ ਨੀਮਿਸ਼ਾ ਪ੍ਰਿਆ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਬਾਅਦ ਵਿੱਚ ਮਨੀਸ਼ਾ ਨੀਮਿਸ਼ਾ ਪ੍ਰਿਆ ਦੇ ਪਰਿਵਾਰਕ ਮੈਂਬਰਾਂ ਵੱਲੋਂ, ਉਸਦੇ ਮਾਤਾ-ਪਿਤਾ, ਭਰਾ ਅਤੇ ਉਸਦੇ ਪਤੀ ਟੋਮੀ ਥੋਮਸ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾਂਦਾ ਹੈ, ਕਿਉਂਕਿ ਸ਼ਰੀਆ ਕਾਨੂੰਨ ਕਹਿੰਦਾ ਹੈ ਕਿ ਬਲੱਡ ਦੇ ਬਦਲੇ ਬਲੱਡ, ਹੱਥ ਦੇ ਬਦਲੇ ਹੱਥ, ਕੰਨ ਦੇ ਬਦਲੇ ਕੰਨ ਅਤੇ ਅੱਖ ਦੇ ਬਦਲੇ ਅੱਖ ਅੱਖ। ਨੀਮਿਸ਼ਾ ਪ੍ਰਿਆ ਦੇ ਜਾਨ ਨੂੰ ਬਚਾਉਣ ਲਈ ਪੂਰੇ ਭਾਰਤ ਦੇ ਲੋਕਾਂ ਨੇ ਵਾਹ ਲਾਈ। ਜਿੰਨਾ ਕੁ ਭਾਰਤ ਦੇ ਲੋਕ ਕਰ ਸਕਦੇ ਸੀ, ਸਾਢੇ ਅੱਠ ਕਰੋੜ ਰੁਪਈਆ ਨੀਮਿਸ਼ਾ ਪ੍ਰਿਆ ਦੇ ਨਾਮ ਤੇ ਜਿਹੜੀ ਫਾਊਂਡੇਸ਼ਨ, ਜਿਹੜੀ ਟਰਸਟ ਬਣਿਆ ਸੀ, ਉਸ ਦੇ ਵਿੱਚ ਲੋਕਾਂ ਨੇ ਪੈਸੇ ਪਾਏ ਤੇ ਲੋਕਾਂ ਨੇ ਲੋਕਾਂ ਨੇ ਨੀਮਿਸ਼ਾ ਪ੍ਰਿਆ ਦੇ ਪਰਿਵਾਰ ਨੂੰ ਕਿਹਾ ਕਿ ਤੁਸੀਂ ਉਸ ਪਰਿਵਾਰ ਦੇ ਨਾਲ ਸੰਪਰਕ ਕਰੋ, ਇਹ ਬਲੱਡ ਮਨੀ ਦਿਓ ਤਾਂ ਕਿ ਨੀਮਿਸ਼ਾ ਪ੍ਰਿਆ ਦੀ ਜਾਨ ਬਚ ਸਕੇ। ਲੇਕਿਨ ਇਧਰ ਸੁਪਰੀਮ ਕੋਰਟ ਨੇ ਭਾਰਤ ਸਰਕਾਰ ਦੇ ਕੋਲੋਂ ਸਵਾਲ ਪੁੱਛੇ ਨੇ ਕਿ ਕੋਈ ਹੀਲਾ ਵਸੀਲਾ, ਕੋਈ ਕੋਸ਼ਿਸ਼ ਕੀਤੀ ਜਾ ਰਹੀ ਹੈ ਨੀਮਿਸ਼ਾ ਪ੍ਰਿਆ ਦੀ ਜਾਨ ਬਚਾਉਣ ਦੇ ਲਈ? ਤਿੰਨਾਂ ਜੱਜਾਂ ਦੇ ਬੈਂਚ ਤੋਂ ਭਾਰਤ ਸਰਕਾਰ ਨੂੰ ਸਵਾਲ ਪੁੱਛੇ ਗਏ ਤੇ ਭਾਰਤ ਸਰਕਾਰ ਨੇ ਇਸ ਦਾ ਬਖੂਬੀ ਜਵਾਬ ਦਿੱਤਾ। ਉਹਨਾਂ ਕਿਹਾ, ਵੈਸੇ ਤੇ ਇਹ ਜਿਹੜਾ ਹੈ ਮਾਮਲਾ ਇੱਕ ਵਾਰ ਮੁਲਤਵੀ ਕਰ ਦਿੱਤਾ ਗਿਆ ਹੈ, ਲੇਕਿਨ ਆਖਰੀ ਕੋਸ਼ਿਸ਼ ਕੀਤੀ ਜਾਵੇਗੀ ਅਗਸਤ ਦੇ ਵਿੱਚ, ਕਿਉਂਕਿ ਜਦੋਂ ਮੀਟਿੰਗ ਹੋਈ ਹੈ ਭਾਰਤ ਦੇ ਧਰਮ ਗੁਰੂ ਅਤੇ ਯਮਨ ਦੇ ਧਰਮ ਗੁਰੂ ਦੀ, ਉਸ ਤੋਂ ਬਾਅਦ ਤਲਾਲ ਅਬਦੀ ਅਬਦੋ ਮਹਿੰਦੀ, ਜਿਸ ਦੇ ਉਸ ਦੇ ਭਰਾ ਦਾ ਇੱਕ ਵੱਡਾ ਬਿਆਨ ਆਇਆ ਹੈ ਸੋਸ਼ਲ ਮੀਡੀਆ ਤੇ, ਉਸ ਨੇ ਪੋਸਟ ਪਾਈ ਹੈ ਕਿ ਅਸੀਂ ਬਲੱਡ ਦੇ ਬਦਲੇ ਬਲੱਡ ਲਵਾਂਗੇ, ਯਾਨੀ ਕਿ ਮੌਤ ਦੇ ਬਦਲੇ ਮੌਤ ਲਵਾਂਗੇ, ਅਸੀਂ ਮਾਫ ਨਹੀਂ ਕਰਾਂਗੇ ਨੀਮਿਸ਼ਾ ਪ੍ਰਿਆ ਨੂੰ ਅਤੇ ਨਾ ਹੀ ਸਾਡੇ ਵੱਲੋਂ ਕੋਈ ਬਲੱਡ ਮਨੀ ਲਈ ਜਾਵੇਗੀ। ਲੇਕਿਨ ਭਾਰਤ ਸਰਕਾਰ ਨੇ ਸੁਪਰੀਮ ਕੋਰਟ ਦੇ ਜਸਟਿਸ ਸਾਹਿਬਾਨ ਨੂੰ ਕਿਹਾ ਹੈ ਕਿ ਸਾਡੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਵੇਗੀ ਕਿ ਨੀਮਿਸ਼ਾ ਪ੍ਰਿਆ ਦੀ ਜਾਨ ਬਚ ਸਕੇ। ਸਾਡੇ ਰਾਜਦੂਤ, ਸਾਡੀ ਪੂਰੀ ਸਰਕਾਰ ਨੀਮਿਸ਼ਾ ਪ੍ਰਿਆ ਦੇ ਨਾਲ ਹੈ। ਧੰਨਵਾਦ।